ਸਤਿ ਸ਼੍ਰੀ ਅਕਾਲ ਦੇਸ਼ ਵਾਸੀਓ। ਅੱਜ ਸਾਡੇ ਲੀਡਰ ਰਾਹੁਲ ਗਾਂਧੀ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਜਿਸ ਤਰ੍ਹਾਂ ਦੇਸ਼ ਨੂੰ ਤੱਥ ਦੱਸੇ, ਜਿਸ ਤਰ੍ਹਾਂ ਸੰਵਿਧਾਨ ਨੂੰ, ਲੋਕਤੰਤਰ ਨੂੰ ਔਰ ਸਾ- ਡੈਮੋਕ੍ਰੇਸੀ ਨੂੰ ਲੁੱਟਣ ਦੀ ਕੇਂਦਰ ਸਰਕਾਰ ਦੀ ਜੋ ਸਾਜ਼ਿਸ਼ਾਂ ਸਨ, ਉਹ ਲੋਕਾਂ ਸਾਹਮਣੇ ਲਿਆਂਦੀਆਂ। ਉਹ ਤੱਥਾਂ ਰਾਹੀਂ ਇਹ ਗੱਲ ਸਾਬਤ ਕਰ ਦਿੱਤੀ ਆ ਕਿ ਦੇਸ਼ ਦੇ ਵਿੱਚ ਉਹ ਡੈਮੋਕ੍ਰੇਸੀ, ਉਹ ਲੋਕਤੰਤਰ, ਉਹ ਸੰਵਿਧਾਨ ਨੇ ਜੋ ਸਾਨੂੰ ਹੱਕ ਦਿੱਤਾ, ਕੇਂਦਰ ਸਰਕਾਰ ਚੋਰ ਮੋਰੀਆਂ ਰਾਹੀਂ ਅੱਜ ਉਹਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੀ ਆ। ਅੱਜ ਸਾਨੂੰ ਲੋੜ ਆ ਰਾਹੁਲ ਗਾਂਧੀ ਨਾਲ ਖੜਨ ਦੀ। ਅੱਜ ਸਾਨੂੰ ਲੋੜ ਆ ਦੇਸ਼ ਦੇ ਲੋਕਾਂ ਨੂੰ ਜਾਗਣ ਦੀ। ਅੱਜ ਲੋੜ ਆ ਸਾਨੂੰ ਸੰਘਰਸ਼ ਕਰਨ ਦੀ, ਤਾਂ ਕਿ ਅਸੀਂ ਆਪਣਾ ਲੋਕਤੰਤਰ ਬਚਾ ਸਕੀਏ, ਤਾਂ ਕਿ ਅਸੀਂ ਆਪਣਾ ਸੰਵਿਧਾਨ ਬਚਾ ਸਕੀਏ, ਤਾਂ ਕਿ ਅੱਜ ਅਠੱਤਰ ਸਾਲ ਜੋ ਆਜ਼ਾਦੀ ਦੇ ਸਾਨੂੰ ਅਸੀਂ ਨਿੱਘ ਮਾਣਿਆ, ਉਸ ਨਿੱਘ ਨੂੰ ਅੱਗੇ ਆਪਣੀਆਂ ਜਨਰੇਸ਼ਨਾਂ ਤੱਕ ਲਿਜਾ ਸਕੀਏ। ਇਸ ਲਈ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਅੱਜ ਜਾਗੋ, ਅੱਜ ਲੜੋ, ਅੱਜ ਖੜੇ ਹੋਵੋ, ਤਾਂ ਕਿ ਅਸੀਂ ਕਾਂਗਰਸ ਪਾਰਟੀ ਦੇ ਨਾਲ, ਰਾਹੁਲ ਗਾਂਧੀ ਦੇ ਨਾਲ ਔਰ ਅਸੀਂ ਜਿਹੜੀ ਇਸ ਲੋਕਤੰਤਰ ਨੂੰ ਲੁੱਟਣ ਦੀ ਗੱਲ ਹੋ ਰਹੀ ਆ, ਅੱਜ ਜੋ ਸੰਵਿਧਾਨ ਤੇ ਸੰਸਥਾਵਾਂ ਤੇ ਕਬਜ਼ੇ ਕਰਨ ਦੀ ਗੱਲ ਹੋ ਰਹੀ ਆ, ਅੱਜ ਸਾਰਾ ਸੰਵਿਧਾਨਕ ਸੰਸਥਾਵਾਂ, ਸਾਰੀਆਂ ਇੰਸਟੀਟਿਊਸ਼ਨਾਂ ਤੇ ਜਿਸ ਤਰ੍ਹਾਂ ਅੱਜ ਕਬਜ਼ੇ ਕਰਕੇ ਉਸ ਇੰਸਟੀਟਿਊਸ਼ਨਾਂ ਰਾਹੀਂ ਦੇਸ਼ ਦੀ ਆਜ਼ਾਦੀ ਨੂੰ, ਦੇਸ਼ ਦੇ ਅ, ਸਾਡੇ ਸੰਵਿਧਾਨ ਨੂੰ ਖਤਰਾ ਪੈਦਾ ਕੀਤਾ ਜਾ ਰਿਹਾ, ਉਸ ਤੋਂ ਜਾਗਰੂਕ ਹੋਈਏ ਔਰ ਦੇਸ਼ ਦੇ ਲਈ ਇਸ ਵਾਸਤੇ ਲੜਾਈ ਲੜੀਏ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।